ਅੱਜ ਦੋ ਦਿਨ ਦਾ ਸਪੈਸ਼ਲ ਸੈਸ਼ਨ ਜਿਹੜਾ ਹੈ ਉਹ ਸੱਦਿਆ ਗਿਆ ਹੈ। ਕੀ ਕੁਝ ਅੱਜ ਮੁੱਦੇ ਰਹਿਣਗੇ? ਵਿਪਕਸ਼ ਦੁਆਰਾ ਕੀ ਕੁਝ ਮੁੱਦੇ ਅੱਜ ਸੈਸ਼ਨ ਦੇ ਵਿੱਚ ਚੁੱਕੇ ਜਾਣਗੇ? ਗਿਆਰਾਂ ਵਜੇ ਤੋਂ ਸੈਸ਼ਨ ਸ਼ੁਰੂ ਹੋਣਾ ਹੈ। ਸਾਡੇ ਨਾਲ ਇਸ ਵਕਤ ਆਦਮਪੁਰ ਤੋਂ ਐਮਐਲਏ ਸੁਖਵਿੰਦਰ ਕੋਟਲੀ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਵੀ ਕੀ ਕੁਝ ਮੁੱਦੇ ਨੇ ਜਿਹੜੇ ਉਹਨਾਂ ਦੇ ਉਹਨਾਂ ਦੇ ਵੱਲੋਂ ਅੱਜ ਚੁੱਕੇ ਜਾਣਗੇ ਵਿਧਾਨ ਸਭਾ ਦੇ ਵਿੱਚ। ਸਰ, ਸਪੈਸ਼ਲ ਸੈਸ਼ਨ ਹੈ ਅੱਜ, ਕੀ ਕੁਝ ਮੁੱਦੇ ਜਿਹੜੇ ਨੇ ਆਪੋਜੀਸ਼ਨ ਦੇ ਵੱਲੋਂ ਚੁੱਕੇ ਜਾਣਗੇ ਅੱਜ?
ਦੇਖੋ, ਅੱਜ ਪੰਜਾਬ ਦੇ ਅੰਦਰ ਜਿਹੜਾ ਹਾਲਾਤ ਨੇ ਉਹ ਬੜੇ ਗੰਭੀਰ ਬਣੇ ਹੋਏ ਨੇ। ਸਭ ਤੋਂ ਵੱਡੀ ਗੱਲ ਤਾਂ ਲਾਅ ਐਂਡ ਆਰਡਰ ਦੀ ਹੈ ਕਿ ਗੈਂਗਸਟਰਵਾਦ, ਡਕੈਤੀਆਂ ਤੇ ਫਿਰੌਤੀਆਂ ਦਾ ਮਾਮਲਾ ਅੱਜ ਪੰਜਾਬ ਦੇ ਅੰਦਰ ਬੜਾ ਗੰਭੀਰ ਹੈ। ਔਰ ਜਿਹੜੀ ਸਭ ਤੋਂ ਵੱਡੀ ਗੱਲ ਕਿ ਮਾਈਨਿੰਗ ਪਾਲਿਸੀ ਦਾ ਪੱਚੀ ਹਜ਼ਾਰ ਕਰੋੜ ਰੁਪਇਆ ਸਰਕਾਰ ਕਹਿੰਦੀ ਹੁੰਦੀ ਸੀ ਅਸੀਂ ਇਦਾਂ ਚੁਟਕੀ ਮਾਰ ਕੇ ਕੱਢ ਲੈਣਾ, ਤਿੰਨ ਸਾਲ ਹੋ ਗਏ ਨੇ, ਪਚੱਤਰ ਹਜ਼ਾਰ ਕਰੋੜ ਰੁਪਇਆ ਸਰਕਾਰ ਇਹ ਤਾਂ ਦੱਸੇ ਕੀ ਹੈ। ਐਕਸਾਈਜ਼ ਪਾਲਿਸੀ ਜਿਹੜੀ ਦਿੱਲੀ ਦਾ ਮਾਡਲ ਕਹਿੰਦੇ ਸੀ ਅਸੀਂ ਇੱਥੇ ਲੈ ਕੇ ਆਏ, ਉਹਦੇ ਅੰਦਰ ਇਹਨਾਂ ਦੇ ਵਜ਼ੀਰ ਅੰਦਰ ਗਏ ਔਰ ਉਸ ਮਾਮਲੇ ਦੇ ਬਾਰੇ ਦੱਸਣ ਤਾਂ ਸਹੀ। ਔਰ ਹੈਲਥ ਦਾ ਸਟੇਟਸ ਕੀ ਹੈ, ਹੈਲਥ ਦਾ ਫਾਈਨੈਂਸ਼ੀਅਲ ਜਿਹੜਾ ਆ ਕੰਡੀਸ਼ਨ ਕੀ ਹੈ, ਸਰਕਾਰ ਉਹਦਾ ਵਾਈਟ ਪੇਪਰ ਜਾਰੀ ਕਰੇ ਤਾਂ ਕਿ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਲੋਕਾਂ ਦੀਆਂ ਸਿਹਤ ਸਹੂਲਤਾਂ ਨੂੰ ਲੈ ਕੇ ਮਾਮਲਾ ਕੀ ਹੋਏਗਾ। ਔਰ ਤੁਸੀਂ ਦੇਖੋ, ਪੰਜਾਬ ਦੇ ਅੰਦਰ ਸਿਹਤ ਸਿਹਤ ਦੀਆਂ ਗੱਲਾਂ ਨੂੰ ਲੈ ਕੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ। ਪੰਜਾਬ ਦੇ ਅੰਦਰ ਗੈਸ ਪਲਾਂਟ ਲੱਗ ਰਹੇ ਆ, ਸੀਐਨਜੀ ਪਲਾਂਟ ਲੱਗ ਰਹੇ ਆ, ਜਿਹਦੇ ਅੰਦਰ ਮੇਰੇ ਹਲਕੇ ਦਾ ਆਦਮਪੁਰ ਦੇ ਅੰਦਰ ਭੋਗਪੁਰ ਮਿਲ ਦਾ ਵੀ ਬਹੁਤ ਵੱਡਾ ਪਲਾਂਟ ਦਾ ਮਾਮਲਾ, ਔਰ ਸਮਰਾਲਾ, ਘੁੰਗਰਾਲੀ, ਰਾਜਪੂਤਾਂ, ਮੁਸਤਫਾਬਾਦ ਤੇ ਬੜੁੰਦੀ ਦੇ ਅੰਦਰ, ਔਰ ਲੋਕ ਆਪਣੇ ਅਧਿਕਾਰਾਂ ਦੇ ਲਈ ਕਿ ਸਾਡੇ ਬੱਚਿਆਂ ਦਾ ਬੱਚੇ ਜਿਹੜੇ ਆ ਉਹ ਚੰਗੀ ਜ਼ਿੰਦਗੀ ਜੀਣ।
ਸ਼ੁਕਰੀਆ ਸਰ, ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਤਾਂ ਕਈ ਕੁਝ ਮੁੱਦੇ ਨੇ ਜਿਹੜੇ ਅੱਜ ਵਿਧਾਨ ਸਭਾ ਦੇ ਅੰਦਰ ਵਿਪਕਸ਼ ਵੱਲੋਂ ਵੀ ਚੁੱਕੇ ਜਾਣਗੇ ਤੇ ਵਿਪਕਸ਼ ਜਿਹੜਾ ਉਹ ਇਹੋ ਡਿਮਾਂਡ ਵੀ ਕਰ ਰਿਹਾ ਵੀ ਸੈਸ਼ਨ ਥੋੜਾ ਲੰਬਾ ਹੋਣਾ ਚਾਹੀਦਾ ਤਾਂ ਕਿ ਸਾਰੇ ਮੁੱਦੇ ਜਿਹੜੇ ਨੇ ਉਹ ਕਵਰ ਹੋ ਸਕਣ। ਕੈਮਰਾ ਪਰਸਨ ਅਮਿਤ ਦੇ ਨਾਲ ਸਾਕਸ਼ੀ ਸ਼ਰਮਾ, India news Haryana, Chandigarh. Sir, Punjab Vidhan Sabha ਦਾ ਅੱਜ ਦੋ ਦਿਨ ਦਾ ਜਿਹੜਾ ਸਪੈਸ਼ਲ ਸੈਸ਼ਨ ਹੈ ਉਹ ਸੱਦਿਆ ਗਿਆ। ਕੀ ਕੁਝ ਮੁੱਦੇ ਜਿਹੜੇ ਨੇ ਸੈਸ਼ਨ ਦੇ ਵਿੱਚ ਚੁੱਕੇ ਜਾਣਗੇ?
ਦੇਖੋ, ਪਹਿਲਾਂ ਤਾਂ ਇਹ ਨਹੀਂ ਪਤਾ ਵੀ ਦੋ ਦਿਨ ਦਾ ਰਹਿਣਾ ਕਿ ਇੱਕ ਦਿਨ ਦਾ ਰਹਿਣਾ। ਤੇ ਮੈਂ ਸਮਝਦਾ ਇੱਕ ਸੈਸ਼ਨ ਜਿਹੜਾ ਇੱਕ ਖਾਨਾ ਪੂਰਤੀ ਆ। ਪਿਛਲੀ ਵਾਰੀ ਵੀ ਇਹੀ ਹੋਇਆ ਵੀ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਵਿਧਾਇਕਾਂ ਨੂੰ, ਆਪੋਜੀਸ਼ਨ ਨੂੰ। ਤੇ ਅੱਜ ਹੁਣ ਅੰਦਰ ਜਾ ਕੇ ਹਾਊਸ 'ਚ ਦੇਖਦੇ ਸਪੀਕਰ ਸਾਹਿਬ ਦੀ ਕੀ ਕਾਰਗੁਜ਼ਾਰੀ ਆ ਔਰ ਸਰਕਾਰ ਕੀ ਕਰਨਾ ਚਾਹੁੰਦੀ ਆ। ਅੱਜ ਬੜੇ ਅਹਿਮ ਮੁੱਦੇ ਆ ਪੰਜਾਬ ਦੇ ਡਿਸਕਸ਼ਨ ਕਰਨ ਲਈ, ਜਿਹਦੇ ਤੇ ਡਰੱਗਸ ਇਸ਼ੂ ਆ, ਜਿਹਦੇ ਤੇ ਸਾਡੇ ਰੋਜ਼ ਫਿਰੌਤੀਆਂ ਦੇ ਇਸ਼ੂ ਚੱਲ ਰਹੇ ਆ, ਬੜਾ ਕ੍ਰਾਈਮ, ਲਾਅ ਐਂਡ ਆਰਡਰ ਦੀ ਸਥਿਤੀ ਆ, ਬੜਾ ਕੁਝ ਅੱਜ ਪੰਜਾਬ ਲਈ ਜਿਹੜੇ ਅੱਜ ਪੰਜਾਬ ਚਿੰਤਾ ਦੀ ਗੱਲ ਆ ਪੰਜਾਬ ਲਈ, ਬੜਾ ਕੁਝ ਅੱਜ ਡਿਸਕਸ਼ਨ ਹੋਣ ਦੀ ਲੋੜ ਆ ਜਿਹੜਾ ਕਿ ਹਾਊਸ ਦੇ ਵਿੱਚ ਹੋਣੀ ਚਾਹੀਦੀ ਆ। ਮੈਂ ਸਮਝਦਾ, ਮੇਰਾ ਖਿਆਲ ਉਧਰ ਨੂੰ ਚੱਲਣਗੇ ਨਹੀਂ ਇਹ।
ਜ਼ੀਰੋ ਆਵਰ ਕੁਐਸਚਨਿੰਗ ਆਵਰ ਹੋਏਗਾ, ਉਸ ਤੋਂ ਬਾਅਦ ਕੀ ਤੁਸੀਂ ਇਹ ਗੱਲ ਚੁੱਕੋਗੇ ਵੀ ਸੈਸ਼ਨ ਥੋੜਾ ਹੋਰ ਵਧਾਇਆ ਜਾਣਾ ਚਾਹੀਦਾ ਹੈ?
ਅਸੀਂ ਤਾਂ ਹਰ ਵਾਰੀ ਮੰਗ ਕਰਦੇ ਹਾਂ ਵੀ ਸੈਸ਼ਨ ਜਿਹੜਾ ਲੰਬਾ ਹੋਣਾ ਚਾਹੀਦਾ ਔਰ ਪ੍ਰੋਪਰ ਹਰ ਵਿਧਾਇਕ ਨੂੰ ਖੁੱਲ੍ਹ ਕੇ ਆਪਣੇ ਇਲਾਕੇ ਦੀ ਔਰ ਪੰਜਾਬ ਦੇ ਮਸਲਿਆਂ ਦੀ ਗੱਲ ਰੱਖਣੀ ਚਾਹੀਦੀ ਹੈ।
ਅਸੀਂ ਇਸ ਤਰ੍ਹਾਂ ਆ, ਇਹ ਮਸਲਾ ਜਿਹੜਾ ਆ ਇੰਨੀ ਖੜੇ ਹੋ ਕੇ ਗੱਲ ਕਰਨ ਵਾਲੀ ਨਹੀਂ ਆ। ਇਹਦੇ ਲਈ ਮੈਂ ਕੱਲ ਜਾਂ ਪਰਸੋਂ ਇੱਕ ਪ੍ਰੈਸ ਕਾਨਫਰੰਸ ਕਰਾਂਗਾ, ਕਿਉਂਕਿ ਲੋਕਾਂ ਦੇ ਮਨ 'ਚ ਇਹ ਵੀ ਹੋਣਾ ਕਿ ਵੀ ਐਮਐਸਪੀ ਦੇਗਾ ਕਿਵੇਂ, ਕੀ ਹੋਊਗਾ, ਕੀ ਨਹੀਂ ਹੋਊਗਾ। ਉਹ ਸਾਰੇ ਸਵਾਲ ਤੁਸੀਂ ਮੈਨੂੰ ਕਰਿਓ, ਤੁਹਾਡੀ ਇੱਕ ਇੱਕ ਗੱਲ ਦਾ ਮੈਂ ਜਵਾਬ ਦੇਵਾਂਗਾ। ਮਸਲਾ ਬਹੁਤ ਗੰਭੀਰ ਆ, ਖੜੇ ਹੋ ਕੇ ਨਹੀਂ ਤੈਅ ਹੋ ਸਕਦਾ।
Punjab Vidhan Sabha ਦਾ ਦੋ ਦਿਨ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਹੈ, ਜਿਹੜੀ ਜਿਹੜਾ ਅੱਜ ਤੋਂ ਸ਼ੁਰੂ ਹੋ ਰਿਹਾ ਹੈ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਸਿੰਘ ਅਯਾਲੀ ਸਾਹਿਬ ਮੌਜੂਦ ਨੇ। ਸਰ, ਦੋ ਦਿਨ ਦਾ ਸੈਸ਼ਨ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਸਿਰਫ ਖਾਨਾ ਪੂਰਤੀ ਫਾਰਮੈਲਿਟੀ ਕੀ ਜਾ ਰਹੀ ਹੈ ਸੈਸ਼ਨ ਬੁਲਾ ਕੇ? ਕਿੰਨਾ ਕੁ ਹੋਰ ਲੰਬਾ ਇਹ ਸੈਸ਼ਨ ਹੋਣਾ ਚਾਹੀਦਾ?
ਦੇਰ ਬਾਅਦ ਸੈਸ਼ਨ ਬੁਲਾਇਆ ਗਿਆ, ਲੇਕਿਨ ਸਿਰਫ ਦੋ ਦਿਨ ਲਈ, ਉਹਦੇ ਵਿੱਚ ਵੀ ਪਤਾ ਨਹੀਂ ਕਿੰਨਾ ਕੁ ਸਮਾਂ ਵਿਰੋਧੀਆਂ ਨੂੰ ਮਿਲਣਾ ਵਾ ਨੇ। ਸੋ ਇਹ ਸੈਸ਼ਨ ਲੰਬਾ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਮਸਲੇ ਨੇ ਲੋਕਾਂ ਨਾਲ ਜੁੜੇ ਹੋਏ, ਕਿਸਾਨੀ ਨਾਲ ਜੁੜੇ ਹੋਏ, ਉਸ ਤੋਂ ਬਿਨਾਂ ਡਿਵੈਲਪਮੈਂਟ ਨਾਲ ਜੁੜੇ ਹੋਏ, ਕਿਉਂਕਿ ਤਿੰਨ ਸਾਲ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਸੜਕਾਂ ਦੀ ਬਹੁਤ ਮਾੜੀ ਹਾਲਤ ਆ, ਆ ਪੰਚਾਇਤਾਂ ਨੂੰ ਨਵੀਆਂ ਨੂੰ ਹਜੇ ਤੱਕ ਚਾਰਜ ਹੀ ਨਹੀਂ ਮਿਲ ਸਕੇ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਮਸਲੇ ਆ ਜਿਹੜੇ ਉਹ ਜਿਹੜੇ ਇੱਥੇ ਜਿਨ੍ਹਾਂ ਤੇ ਡਿਬੇਟ ਹੋਣੀ ਬੜੀ ਜ਼ਰੂਰੀ ਹੈਗੀ ਆ।
ਜ਼ੀਰੋ ਆਵਰ ਹੋਏਗਾ, ਫਿਰ ਕੁਐਸਚਨਿੰਗ ਆਵਰ ਵੀ ਰਹੇਗਾ। ਕੀ ਕੁਝ ਕੁਐਸਚਨਸ ਨੇ ਜਿਹੜੇ ਤੁਸੀਂ ਲਾਏ?
ਨਹੀਂ, ਕੁਐਸਚਨ ਤਾਂ ਸਾਡੇ ਹੁਣ ਲੱਗਣਗੇ, ਪਤਾ ਲੱਗੂ। ਅਸੀਂ ਹਰ ਵਾਰ ਲਾਉਨੇ ਆ, ਉਹਦਾ ਮਰਜ਼ੀ ਆ ਤੇ ਤਾਂ ਰਿਜੈਕਟ ਹੀ ਕਰ ਦਿੰਦੇ ਨੇ ਉਹ, ਕੋਈ ਲੱਗਦਾ ਨਹੀਂ ਲੱਗਦਾ। ਉਹ ਤਾਂ ਸਾਡੇ ਕੋਲੇ ਅੱਜ ਅੱਜ ਤਾਂ ਮੇਰਾ ਖਿਆਲ ਕੋਈ ਲੱਗਿਆ ਨਹੀਂ ਹੈਗਾ। ਫਿਰ ਜ਼ੀਰੋ ਆਵਰ ਦੇ ਵਿੱਚ ਮਸਲੇ ਚੱਕਾਂਗੇ ਜਿਹੜੇ ਜ਼ਰੂਰੀ ਹੈਗੇ।
ਕਾਲਿੰਗ ਅਟੈਂਸ਼ਨਸ ਵਗੈਰਾ ਵੀ ਕੀ ਕੁਝ ਦਿੱਤੇ ਨੇ ਤੁਸੀਂ?
ਹਾਂਜੀ ਹਾਂਜੀ, ਅਸੀਂ ਸਾਰਾ ਦਿੰਦੇ ਹਾਂ, ਲੇਕਿਨ ਉਹਨਾਂ ਦੀ ਮਰਜ਼ੀ ਹੈ ਕਿੰਨੇ ਕੁ ਲਾਉਂਦੇ ਨਹੀਂ ਲਾਉਂਦੇ।
ਸਰ, ਕਿਸਾਨਾਂ ਦੇ ਮੁੱਦੇ ਉੱਤੇ ਤੁਸੀਂ ਕੀ ਕਹੋਗੇ? ਇੱਕ ਸਾਲ ਤੋਂ ਬਾਅਦ ਜਿਹੜੀ ਕੇਂਦਰ ਦੀ ਮੀਟਿੰਗ ਹੈ ਕਿਸਾਨਾਂ ਦੇ ਨਾਲ ਹੋਈ।
ਦੇਖੋ, ਇਹ ਮਸਲਾ ਜਿਹੜਾ ਬੜਾ ਇੱਕ ਸਾਲ ਤੋਂ ਕਿਸਾਨ ਧਰਨੇ ਤੇ ਬੈਠੇ ਨੇ, ਜਿਹੜਾ ਆਪਣਾ ਬਾਰਡਰ ਦੇ ਉੱਪਰ ਵੀ ਆਹ ਸ਼ੰਭੂ ਬਾਰਡਰ ਵੀ ਬੰਦ ਕੀਤਾ ਹੋਇਆ। ਸੋ ਇਹ ਜਲਦੀ ਤੋਂ ਜਲਦੀ ਮਸਲਾ ਜਿਹੜਾ ਕਿਸਾਨਾਂ ਦਾ ਹੱਲ ਹੋਣਾ ਚਾਹੀਦਾ, ਜਿਹੜੇ ਵਾਅਦੇ ਕੇਂਦਰ ਸਰਕਾਰ ਨੇ ਕੀਤੇ ਨੇ ਕਿਸਾਨਾਂ ਦੇ ਨਾਲ, ਤੇ ਕਿਉਂਕਿ ਜਦੋਂ ਇਹ ਬਿੱਲ ਵਾਪਸ ਲਏ ਸੀ ਉਸ ਸਮੇਂ ਵੀ ਜਿਹੜੇ ਵਾਅਦੇ ਕੀਤੇ ਸੀ ਉਹ ਹਜੇ ਤੱਕ ਪੂਰੇ ਨਹੀਂ ਹੋਏ। ਸੋ ਇਹ ਸਾਰੇ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਮਸਲੇ ਨਾਲ ਪੰਜਾਬ ਸਰਕਾਰ ਨੂੰ ਪੂਰਾ ਸਹਿਯੋਗ ਦੇ ਕੇ ਹੱਲ ਕਰਾਉਣੇ ਚਾਹੀਦੇ ਆ।
ਬਹੁਤ ਸ਼ੁਕਰੀਆ। ਤੋਂ ਮਨਪ੍ਰੀਤ ਸਿੰਘ ਅਯਾਲੀ, ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ, ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਉਹਨਾਂ ਨੇ ਕਿਹਾ ਵੀ ਕਿਸਾਨਾਂ ਦਾ ਮੁੱਦਾ ਜਿਹੜਾ ਹੈ ਉਹਦਾ ਛੇਤੀ ਤੋਂ ਛੇਤੀ ਜਿਹੜਾ ਹੱਲ ਹੈ ਉਹ ਕੇਂਦਰ ਸਰਕਾਰ ਨੂੰ ਵੀ ਕੱਢਣਾ ਚਾਹੀਦਾ ਹੈ ਤੇ ਜਿਹੜੇ ਬਾਰਡਰ ਸੀਲ ਨੇ ਉਹਨਾਂ ਨੂੰ ਵੀ ਖੋਲਣਾ ਚਾਹੀਦਾ ਹੈ। ਤੇ ਸੈਸ਼ਨ ਦੇ ਉਹਨਾਂ ਨੇ ਕਿਹਾ ਵੀ ਅੰਦਰ ਜਾ ਕੇ ਪਤਾ ਲੱਗੇਗਾ ਵੀ ਕਿੰਨੇ ਕੁ ਮੁੱਦੇ ਵਿਪਕਸ਼ ਨੂੰ ਚੁੱਕਣ ਦੇਣ ਦਾ ਮੌਕਾ ਮਿਲਦਾ।